ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਤੇ ਮੈਂ ਹਾਜ਼ਰ ਹਾਂ ਜੀ ਤੁਹਾਡੀ ਆਪਦੀ ਕਚਹਿਰੀ ਵਿੱਚ। ਤੇ ਅੱਜ ਮੈਂ ਗੀਤਾਂ ਦੇ ਪਟਾਰੇ ਵਿੱਚੋਂ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਤੇ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਸੁਣਿਆ ਹੋਵੇ। ਤੇ ਇਹ ਮੇਰੇ ਇਸ ਗੀਤ ਨੂੰ ਤੁਸੀਂ ਅਖੀਰ ਤੱਕ ਸੁਣਿਓ ਤੇ ਸਮਝਿਓ ਬਈ ਕੀ ਇਹ ਇੱਕ ਜੱਟੀ ਨੂੰ ਕਹਿੰਦਾ ਉਹਦੇ ਘਰ ਵਾਲਾ। ਤੇ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈਗਾ ਵੀ ਕਫ ਜਾਂ ਬਾਜੂ ਨਾਲ ਜੋੜਾਂ ਵਿੱਚ, ਗੋਡਿਆਂ ਵਿੱਚ ਸੋਜ ਆ ਜਾਂਦੀ ਹੈ, ਗਿੱਟਿਆਂ ਤੇ ਉਹ ਆ ਜਾਂਦੀ ਹੈ ਸੋਜ, ਗੋਡਿਆਂ 'ਚ ਸੋਜ ਆ ਜਾਂਦੀ ਹੈ ਨਾ, ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸੂਗੀ। ਤੇ ਤੁਸੀਂ ਆਪਦੀ ਕਾਪੀ ਤੇ ਪੈਨ ਤਿਆਰ ਰੱਖਿਓ ਲਿਖਣ ਲਈ। ਤੇ ਲਓ ਮਾਣੋ ਹੁਣ ਫਿਰ ਇਸੇ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਸ਼ਹਿਰ ਨੂੰ ਨਾ ਜਾਈਂ ਗੋਰੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਤੋਰ ਤੇਰੀ ਦੇਖ ਜੱਟੀਏ, ਪੱਟੇ ਜਾਣਗੇ ਸ਼ਹਿਰ ਦੇ ਨੀ ਲਾਲੇ। ਸ਼ਹਿਰ ਨੂੰ ਨਾ ਜਾਈਂ ਜੱਟੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਸ਼ਹਿਰ ਨੂੰ ਨਾ ਜਾਈਂ ਬੈਰਨੇ। ਜਿਣਸਾਂ ਦਾ ਮੁੱਲ ਦੱਸਣਾ ਭੁੱਲ ਜਾਣਗੇ ਸ਼ਹਿਰ ਦੇ ਲਾਲੇ। ਜੱਟੀ ਬੇਗੋ ਨਾਰ ਬਦਲੇ, ਇੰਦਰ ਬਾਣੀਆ ਹੱਟੀ ਨੂੰ ਅੱਗ ਲਾਵੇ। ਜਿਣਸਾਂ ਦਾ ਮੁੱਲ ਦੱਸਣਾ ਭੁੱਲ ਜਾਣਗੇ ਸ਼ਹਿਰ ਦੇ ਨੀ ਲਾਲੇ। ਸ਼ਹਿਰ ਨੂੰ ਨਾ ਜਾਈਂ ਜੱਟੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਸ਼ਹਿਰ ਨੂੰ ਨਾ ਜਾਈਂ ਬੈਰਨੇ।
ਜਿਨ੍ਹਾਂ ਤੇਰੀ ਤੋਰ ਵੇਖ ਲਈ ਹੈ ਨੀ ਹੁਸਨ ਦੀਏ ਫੁੱਲ ਝੜੀਏ, ਘਰਦਿਆਂ ਨੂੰ ਭੁੱਲ ਜਾਣਗੇ ਬੱਚੇ ਬੁੱਢੇ ਤੇ ਜਵਾਨ ਸਭ ਅੜੀਏ। ਰਾਂਝੇ ਵਾਂਗੂੰ ਪਿੰਡ ਛੱਡ ਕੇ ਲੈ ਲੈਣਗੇ ਫਕੀਰੀ ਮੁੱਲ ਲਾਲੇ। ਸ਼ਹਿਰ ਨੂੰ ਨਾ ਜਾਈਂ ਜੱਟੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਸ਼ਹਿਰ ਨੂੰ ਨਾ ਜਾਈਂ ਵੈਰਨੇ। ਨੀ ਹੱਟੀਆਂ ਤੇ ਬਹਿ ਕੇ ਵੇਚਣੇ, ਭੁੱਲ ਜਾਣਗੇ ਪਰਾਂਦੇ ਨਾਲੇ ਨਾਲੇ। ਤੇਰੀਆਂ ਪਵਾਉਣ ਪੇਸ਼ੀਆਂ, ਪੱਟ ਦੇਵੇਂਗੀ ਜਿਨ੍ਹਾਂ ਦੇ ਘਰ ਵਾਲੇ। ਸ਼ਹਿਰ ਨੂੰ ਨਾ ਜਾਈਂ ਜੱਟੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਸ਼ਹਿਰ ਨੂੰ ਨਾ ਜਾਈਂ ਵੈਰਨੇ। ਝਾਂਜਰਾਂ ਦੇ ਸਾਜ਼ ਛਿੜ ਗਏ, ਜਦੋਂ ਪੈਰ ਤੂੰ ਮਾਣਕ ਨਾਲ ਚੁੱਕਣਾ, ਨੈਣਾਂ ਵਾਲੇ ਤੀਰ ਮਾਰ ਕੇ, ਤੇਲ ਲੂਣ ਨੀ ਵਿਛੋੜੇ ਵਾਲਾ ਬੁੱਕਣਾ। ਰਹਿਣਗੀਆਂ ਅੱਖਾਂ ਅੱਡੀਆਂ, ਲੱਗ ਜਾਣਗੇ ਬੁੱਲ੍ਹਾਂ ਨੂੰ ਨੀ ਤਾਲੇ। ਸ਼ਹਿਰ ਨੂੰ ਨਾ ਜਾਈਂ ਜੱਟੀਏ, ਪੈਰੀਂ ਪਾ ਕੇ ਸਲੀਪਰ ਕਾਲੇ। ਸ਼ਹਿਰ ਨੂੰ ਨਾ ਜਾਈਂ ਵੈਰਨੇ। ਨੀ ਉੱਡ ਕੇ ਪਖੇਰੂ ਡਿੱਗਦੇ, ਤੇਰੇ ਰੂਪ ਤੇ ਪਵੇ ਜਦੋਂ ਤੱਕਣੀ। ਉੱਡਦੇ ਪਖੇਰੂ ਡਿੱਗਦੇ, ਦੇ, ਤੇਰੇ ਰੂਪ ਤੇ ਪਵੇ ਜਦੋਂ ਤੱਕਣੀ, ਦੀਵੇ ਤੇ ਪਤੰਗੇ ਆਣ ਕੇ, ਜਿਵੇਂ ਸਾਉਣ ਦੇ ਮਹੀਨੇ ਵਿੱਚ ਨੀ, ਨੀ ਤੇਰੇ ਪਿੱਛੇ ਸਾਧ ਹੋਵਦੇ। ਦੇਖੇ 70 ਮੁਰੱਬਿਆਂ ਨੀ ਵਾਲੇ, ਸ਼ਹਿਰ ਨੂੰ ਨਾ ਜਾਈਂ ਜੱਟੀਏ, ਪਾ ਕੇ ਪੈਰੀਂ ਸਲੀਪਰ ਕਾਲੇ, ਸ਼ਹਿਰ ਨੂੰ ਨਾ ਜਾਈਂ ਵੈਰਨੇ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਉਹ ਜ਼ਿਆਦੇ ਹੁਸਨ ਦੀ ਪਰੀ ਸੀ ਜੱਟੀ, ਤੇ ਘਰ ਵਾਲਾ ਕਹਿੰਦਾ ਤੂੰ ਨਾ ਜਾਈਂ ਤੇ ਲੋਕ ਪੱਟੇ ਜਾਣਗੇ, ਤੇਰੀਆਂ ਪੇਸ਼ੀਆਂ ਪਾਉਣ ਲੱਗ ਜਾਣਗੀਆਂ ਜਨਾਨੀਆਂ ਜਿਨ੍ਹਾਂ ਦੇ ਘਰ ਵਾਲੇ ਪੱਟੇ ਜਾਣਗੇ। ਤੇ ਬਾਕੀ ਤੁਸੀਂ ਆਪ ਸਮਝਿਓ ਇਹਨੂੰ ਵੀ ਗੀਤ ਕਿੱਥੋਂ ਤੱਕ ਇਹ ਸੱਚਾਈ ਹੈ। ਇੰਦਰ ਬਾਣੀਏ ਨੇ ਤਾਂ ਹੱਟ ਨੂੰ ਅੱਗ ਲਾਤੀ ਸੀ, ਤੁਹਾਨੂੰ ਸਾਰਿਆਂ ਨੂੰ ਇਹ ਕਹਾਣੀ ਦਾ ਪਤਾ ਹੈ ਨਾ। ਤੇ ਲਓ ਹੁਣ ਤੁਸੀਂ ਇਹ ਮੇਰੇ ਗੀਤ ਬਾਰੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਨਾਲੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਕਫ ਜਾਂ ਬਾਤ ਕਾਰਨ ਜੋੜਾਂ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਗੋਡਿਆਂ ਗਿੱਟਿਆਂ ਤੇ ਸੋਜ ਆ ਜਾਂਦੀ ਹੈ, ਤਾਂ ਕਰੋ ਇਹ ਉਪਾਅ। ਕੀ ਉਪਾਅ ਕਰਨਾ ਤੁਸੀਂ? 200 ਗ੍ਰਾਮ ਪਾਣੀ ਵਿੱਚ, ਜਾਣੀ ਇੱਕ ਗਲਾਸ ਪਾਣੀ 'ਚ, ਸਮਝ ਗਏ ਨਾ? ਅੰਦਾਜ਼ੇ ਨਾਲ ਪਾਣੀ ਵੱਧ ਘੱਟ, ਇੱਕ ਗਲਾਸ ਪਾਣੀ ਦਾ ਲੈ ਲਿਆ ਤੇ ਉਹਦੇ ਵਿੱਚ ਇੱਕ ਚਮਚਾ ਮੇਥੀ ਦਾਣਾ ਪਾਓ ਤੇ ਚਾਹ ਦੀ ਤਰ੍ਹਾਂ ਉਹਨੂੰ ਉਬਾਲੋ, ਜਿਵੇਂ ਆਪਾਂ ਚਾਹ ਨੂੰ ਉਬਾਲੀ ਦਿੰਦੇ ਹਾਂ, ਚਾਹ ਬਣਾਉਂਦੇ ਹਾਂ। ਤੇ ਬਸ ਮੇਥੀ ਦਾਣਾ ਉਬਾਲ ਲਓ, ਸਵੇਰੇ ਖਾਲੀ ਪੇਟ ਪੀਓ ਤੇ ਸ਼ਾਮ ਨੂੰ ਖਾਣੇ ਤੋਂ ਬਾਅਦ ਪੀਓ। ਫਿਰ ਪਹਿਲਾਂ ਰਾਤ ਨੂੰ ਭਿਉਂ ਕੇ ਰੱਖਤਾ ਤੇ ਫਿਰ ਸਵੇਰੇ ਭਿਉਂਤਾ, ਤੇ ਸਵੇਰ ਵਾਲਾ ਰਾਤ ਨੂੰ ਪੀ ਲਿਆ, ਰਾਤ ਵਾਲਾ ਸਵੇਰੇ ਪੀ ਲਿਆ, ਸਮਝ ਗਏ? ਤੇ ਸਵੇਰੇ ਖਾਲੀ ਪੇਟ ਪੀਓ, ਸ਼ਾਮ ਨੂੰ ਖਾਣੇ ਤੋਂ ਬਾਅਦ ਪੀਓ। ਖੂਨ ਗਾੜ੍ਹਾ ਨਹੀਂ ਹੋਊਗਾ ਤੇ ਸ਼ੂਗਰ ਤੇ ਵੀ ਕੰਟਰੋਲ ਹੋਊਗਾ, ਗੋਡੇ ਤੇ ਗਿੱਟੇ ਸਭ ਤੰਦਰੁਸਤ ਹੋਣਗੇ, ਸੋਜ ਘਟ ਜੂ। ਜੇ ਗੋਡਿਆਂ ਤੇ ਸੋਜ ਹੈ ਤੇ ਜਦੋਂ ਤੁਸੀਂ ਇਹ ਮੇਥੀ ਦਾਣਾ ਲਾਓਗੇ ਤੇ ਤੁਹਾਡੇ ਸੋਜ ਨਹੀਂ ਰਹਿਣੀ ਤੇ ਤੁਸੀਂ ਤੰਦਰੁਸਤ ਹੋ ਜਾਓਗੇ। ਮਾਣੋ ਇਸ ਗੀਤ ਦਾ ਤੇ ਇਸ ਨੁਕਤੇ ਦਾ ਆਨੰਦ ਤੇ ਮੈਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।